ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਤੋਂ ਬਾਅਦ ਅਗਰ ਤੁਹਾਨੂੰ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ। ਚੈਨਲ ਤੇ ਸਾਡਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਤੁਹਾਡਾ ਰੱਬ ਤੇ ਵਿਸ਼ਵਾਸ ਬਣੇ, ਤੁਹਾਡਾ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਬਣੇ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਅਸੀਂ ਹੋਰ ਵੀ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਕਿਸੇ ਨੇ ਬੜਾ ਸੋਹਣਾ ਕਿਹਾ ਹੈ ਕਿ ਇੱਕ ਭਿਆਨਕ ਜੰਗਲੀ ਜਾਨਵਰ ਦੀ ਤੁਲਨਾ ਵਿੱਚ ਇੱਕ ਧੋਖੇਬਾਜ਼ ਇਨਸਾਨ ਤੋਂ ਵੱਧ ਡਰਨਾ ਚਾਹੀਦਾ ਹੈ, ਕਿਉਂਕਿ ਜਾਨਵਰ ਤਾਂ ਸਿਰਫ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ ਹੈ, ਪਰ ਇੱਕ ਧੋਖੇਬਾਜ਼ ਇਨਸਾਨ ਤੁਹਾਡੀ ਬੁੱਧੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸਿਰਫ ਇੱਕ ਧੋਖੇਬਾਜ਼ ਇਨਸਾਨ ਹੀ ਤੁਹਾਨੂੰ ਅਜਿਹੀ ਹਾਲਤ ਵਿੱਚ ਲਿਆ ਸਕਦਾ ਹੈ ਜਿੱਥੇ ਤੁਹਾਨੂੰ ਇਹ ਮਹਿਸੂਸ ਹੋਣ ਲੱਗਦਾ ਕਿ ਦੁਨੀਆ ਬਹੁਤ ਬੁਰੀ ਹੈ, ਹੁਣ ਇੱਥੇ ਜਿਉਣ ਦਾ ਕੋਈ ਫਾਇਦਾ ਨਹੀਂ। ਤੇ ਇਹ ਉਦੋਂ ਹੁੰਦਾ ਹੈ ਜਦੋਂ ਤੁਹਾਨੂੰ ਧੋਖਾ ਦਿੱਤਾ ਜਾਂਦਾ ਹੈ, ਤੇ ਧੋਖਾ ਵੀ ਉਸੇ ਵਿਅਕਤੀ ਨੂੰ ਮਿਲਦਾ ਹੈ ਜਿਸ ਨੇ ਦੂਜੇ ਵਿੱਚ ਅੰਨ੍ਹਾ ਵਿਸ਼ਵਾਸ ਕੀਤਾ ਹੋਵੇ। ਅਸੀਂ ਕਦੇ ਵੀ ਕਿਸੇ ਤੇ ਇੱਕਦਮ ਪੂਰਾ ਭਰੋਸਾ ਨਹੀਂ ਕਰਦੇ। ਵਿਸ਼ਵਾਸ ਹੌਲੀ-ਹੌਲੀ ਵੱਧਦਾ ਹੈ, ਪਰ ਕੁਝ ਸਮੇਂ ਬਾਅਦ ਇਹ ਭਰੋਸਾ ਇੰਨਾ ਪੱਕਾ ਹੋ ਜਾਂਦਾ ਹੈ ਕਿ ਅਸੀਂ ਉਸ ਬੰਦੇ ਲਈ ਆਪਣੀਆਂ ਅੱਖਾਂ, ਆਪਣੇ ਕੰਨ ਤੇ ਦਿਮਾਗ ਬੰਦ ਕਰ ਲੈਂਦੇ ਹਾਂ। ਤੇ ਫਿਰ ਅਜਿਹੀ ਸਥਿਤੀ ਵਿੱਚ ਹੀ ਸਾਡਾ ਸਭ ਤੋਂ ਭਰੋਸੇਮੰਦ ਬੰਦਾ ਸਾਨੂੰ ਇੰਨਾ ਵੱਡਾ ਧੋਖਾ ਦੇ ਦਿੰਦਾ ਹੈ ਜਿਸ ਨਾਲ ਅਸੀਂ ਦੁਨੀਆ ਤੋਂ ਆਪਣਾ ਭਰੋਸਾ ਗਵਾ ਲੈਂਦੇ ਹਾਂ ਤੇ ਅਸੀਂ ਹਰ ਕਿਸੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਅਸਲ ਵਿੱਚ ਦੇਖਿਆ ਜਾਵੇ ਤਾਂ ਇਹ ਦੁਨੀਆ ਧੋਖੇ ਤੇ ਹੀ ਚੱਲ ਰਹੀ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਕਿਸੇ ਨਾ ਕਿਸੇ ਨੂੰ ਧੋਖਾ ਦੇ ਹੀ ਦਿੰਦੇ ਹਾਂ ਤੇ ਦੂਜੇ ਲੋਕ ਵੀ ਸਾਨੂੰ ਧੋਖਾ ਦਿੰਦੇ ਜਾ ਰਹੇ ਨੇ। ਦੂਸਰੇ ਧੋਖਾ ਦੇਣ ਤਾਂ ਗੱਲ ਸਮਝ ਵੀ ਆਉਂਦੀ ਹੈ, ਪਰ ਅਸੀਂ ਤਾਂ ਸਾਲਾਂ ਤੋਂ ਆਪਣੇ ਆਪ ਨੂੰ ਹੀ ਧੋਖਾ ਦਿੰਦੇ ਆ ਰਹੇ ਹਾਂ। ਅਸੀਂ ਖੁਦ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਸਮਝਾ ਦਿੰਦੇ ਹਾਂ ਜਿਸ ਨਾਲ ਸਾਨੂੰ ਸੱਚ ਦਾ ਸਾਹਮਣਾ ਕਰਨਾ ਨਾ ਪਵੇ। ਜੇ ਅਸੀਂ ਝੂਠੀ ਦੁਨੀਆ ਵਿੱਚ ਹੀ ਗਵਾਚੇ ਰਹੀਏ, ਧੋਖਾ ਦੋ ਧਾਰੀ ਤਲਵਾਰ ਵਰਗਾ ਹੁੰਦਾ ਹੈ। ਸਾਨੂੰ ਲੱਗਦਾ ਤਾਂ ਹੈ ਕਿ ਅਸੀਂ ਸਾਹਮਣੇ ਵਾਲੇ ਨੂੰ ਧੋਖਾ ਦੇ ਕੇ ਉਸ ਨੂੰ ਮੂਰਖ ਬਣਾ ਰਹੇ ਹਾਂ, ਪਰ ਇਹ ਧੋਖੇ ਵਾਲੀ ਤਲਵਾਰ ਜਿੰਨੀ ਗਰਦਨ ਸਾਹਮਣੇ ਵਾਲੇ ਦੀ ਕੱਟਦੀ ਹੈ, ਭਵਿੱਖ ਵਿੱਚ ਉਨੀ ਹੀ ਗਰਦਨ ਸਾਡੀ ਵੀ ਕੱਟੀ ਜਾਂਦੀ ਹੈ। ਖਾਲਸਾ ਜੀ, ਅੱਜ ਅਸੀਂ ਇਸ ਕਹਾਣੀ ਰਾਹੀਂ ਅਸੀਂ ਇਹ ਸਿੱਖਾਂਗੇ ਕਿ ਅਸੀਂ ਧੋਖੇ ਤੋਂ ਕਿਵੇਂ ਬਚ ਸਕਦੇ ਹਾਂ। ਇੱਕ ਵਿਅਕਤੀ ਬਹੁਤ ਗੁੱਸੇ ਵਿੱਚ ਇੱਕ ਪਹਾੜੀ ਦੀ ਚੋਟੀ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਜਾ ਰਿਹਾ ਸੀ। ਪਹਾੜੀ ਤੇ ਚੋਟੀ ਤੇ ਪਹੁੰਚਦਿਆਂ ਹੀ ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਿਆ ਕਿ ਦੁਨੀਆ ਇੰਨੀ ਮਾੜੀ ਕਿਉਂ ਹੈ, ਇੱਥੇ ਇੰਨੇ ਧੋਖੇਬਾਜ਼ ਕਿਉਂ ਨੇ, ਹੁਣ ਮੇਰੇ ਜਿਉਣ ਦਾ ਕੋਈ ਮਤਲਬ ਨਹੀਂ। ਉਸੇ ਪਹਾੜੀ ਦੇ ਸਿਖਰ ਤੇ ਇੱਕ ਮਹਾਤਮਾ ਆਪਣੇ ਸਿਮਰਨ ਵਿੱਚ ਮਗਨ ਸੀ। ਇਸ ਬੰਦੇ ਦੀ ਗੁੱਸੇ ਨਾਲ ਭਰੀ ਆਵਾਜ਼ ਸੁਣ ਕੇ ਉਹ ਧਿਆਨ ਵਿੱਚੋਂ ਜਾਗ ਪਏ। ਉਹ ਦੇਖ ਕੇ ਹੀ ਸਮਝ ਗਏ ਕਿ ਬੰਦਾ ਇੱਥੇ ਖੁਦਕੁਸ਼ੀ ਕਰਨ ਆਇਆ। ਉਹ ਬੰਦਾ ਪਹਾੜੀ ਤੋਂ ਛਾਲ ਮਾਰਨ ਹੀ ਵਾਲਾ ਸੀ ਕਿ ਮਹਾਤਮਾ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਪਿੱਛੇ ਖਿੱਚ ਲਿਆ ਤੇ ਕਿਹਾ, ਕੀ ਹੋਇਆ? ਕੀ ਅੱਗੇ ਦਾ ਰਸਤਾ ਖਤਮ ਹੋ ਗਿਆ ਏ? ਬੰਦੇ ਨੇ ਕਿਹਾ, ਕਿਹੜਾ ਰਸਤਾ? ਇੱਥੇ ਤਾਂ ਕੋਈ ਰਸਤਾ ਹੀ ਨਹੀਂ ਹੈ। ਮੈਂ ਇੱਥੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਵਾਲਾ। ਮਹਾਤਮਾ ਨੇ ਕਿਹਾ, ਮਰਨਾ ਤਾਂ ਇੱਕ ਦਿਨ ਸਾਰਿਆਂ ਨੇ ਹੈ, ਪਰ ਤੈਨੂੰ ਇੰਨੀ ਕਾਹਲੀ ਕਿਉਂ ਹੈ? ਬੰਦੇ ਨੇ ਕਿਹਾ ਕਿ ਇਹ ਦੁਨੀਆ ਰਹਿਣ ਦੇ ਲਾਇਕ ਨਹੀਂ ਹੈ, ਇੱਥੇ ਹਰ ਕੋਈ ਧੋਖੇਬਾਜ਼ ਹੈ। ਜਿਸ ਤੇ ਵੀ ਮੈਂ ਭਰੋਸਾ ਕੀਤਾ, ਸਾਰਿਆਂ ਨੇ ਮੇਰੇ ਨਾਲ ਧੋਖਾ ਹੀ ਕੀਤਾ। ਮੇਰੇ ਸਕੇ ਭਰਾ ਨੇ ਮੈਨੂੰ ਧੋਖਾ ਦਿੱਤਾ, ਮੇਰੇ ਦੋਸਤਾਂ ਨੇ ਵੀ ਮੈਨੂੰ ਧੋਖਾ ਦਿੱਤਾ। ਇੰਨੇ ਧੋਖੇ ਮਿਲਣ ਤੋਂ ਬਾਅਦ ਮੇਰਾ ਇਸ ਦੁਨੀਆ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ ਰਿਹਾ। ਇਸ ਧੋਖੇਬਾਜ਼ ਦੁਨੀਆ ਵਿੱਚ ਕੋਈ ਵੀ ਭਰੋਸੇਯੋਗ ਨਹੀਂ ਹੈ, ਇਸ ਲਈ ਮੈਂ ਖੁਦਕੁਸ਼ੀ ਕਰਨ ਜਾ ਰਿਹਾ। ਮਹਾਤਮਾ ਨੇ ਕਿਹਾ ਕਿ ਤੂੰ ਸਵਾਰਥੀ ਨਹੀਂ ਹੈ? ਕੀ ਤੇਰੇ ਤੇ ਭਰੋਸਾ ਕੀਤਾ ਜਾ ਸਕਦਾ ਹੈ? ਉਹ ਬੰਦਾ ਬੋਲਿਆ। ਮਹਾਤਮਾ ਨੇ ਕਿਹਾ ਕਿ ਤੂੰ ਸਵਾਰਥੀ ਨਹੀਂ ਹੈ? ਕੀ ਤੇਰੇ ਤੇ ਭਰੋਸਾ ਕੀਤਾ ਜਾ ਸਕਦਾ ਹੈ? ਉਹ ਬੰਦਾ ਬੋਲਿਆ, ਮੈਂ ਅੱਜ ਤੱਕ ਕਿਸੇ ਨਾਲ ਧੋਖਾ ਨਹੀਂ ਕੀਤਾ। ਤੁਸੀਂ ਚਾਹੋ ਤਾਂ ਮੇਰੇ ਪਿੰਡ ਜਾ ਕੇ ਪੁੱਛ ਸਕਦੇ ਹੋ। ਲੋਕ ਹੀ ਅਕਸਰ ਮੇਰਾ ਫਾਇਦਾ ਉਠਾਉਂਦੇ ਨੇ, ਪਰ ਮੈਂ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਕੀਤਾ। ਮਹਾਤਮਾ ਨੂੰ ਕਿਹਾ, ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ। ਤੈਨੂੰ ਇਹ ਸਾਬਿਤ ਕਰਨਾ ਪਵੇਗਾ ਕਿ ਤੂੰ ਇੱਕ ਸਵਾਰਥੀ ਬੰਦਾ ਨਹੀਂ ਹੈ। ਉਸ ਵਿਅਕਤੀ ਨੇ ਪੁੱਛਿਆ, ਇਹ ਸਾਬਿਤ ਕਰਨ ਲਈ ਮੈਨੂੰ ਕੀ ਕਰਨਾ ਪਵੇਗਾ? ਮਹਾਤਮਾ ਨੇ ਕਿਹਾ ਕਿ ਅਗਲੇ ਦਿਨ ਇੱਕ ਸਾਲ ਤੱਕ ਤੈਨੂੰ ਮੇਰੇ ਆਸ਼ਰਮ ਵਿੱਚ ਰਹਿਣਾ ਪਵੇਗਾ, ਤਦ ਹੀ ਮੈਨੂੰ ਪਤਾ ਲੱਗੇਗਾ ਕਿ ਤੂੰ ਇੱਕ ਇਮਾਨਦਾਰ ਵਿਅਕਤੀ ਹੈ ਜਾਂ ਫਿਰ ਤੂੰ ਵੀ ਬਾਕੀ ਵਾਂਗ ਸਾਰਿਆਂ ਵਾਂਗ ਧੋਖੇਬਾਜ਼ ਹੀ ਹੈ। ਉਸ ਬੰਦੇ ਨੇ ਕਿਹਾ, ਠੀਕ ਹੈ, ਮੈਂ ਇੱਕ ਸਾਲ ਤੁਹਾਡੇ ਨਾਲ ਤੁਹਾਡੇ ਆਸ਼ਰਮ ਵਿੱਚ ਰਹਾਂਗਾ ਤੇ ਆਪਣੇ ਆਪ ਨੂੰ ਸਾਬਿਤ ਕਰਾਂਗਾ। ਮਹਾਤਮਾ ਉਸ ਬੰਦੇ ਨੂੰ ਆਪਣੇ ਨਾਲ ਆਪਣੇ ਆਸ਼ਰਮ ਵਿੱਚ ਲੈ ਗਏ ਤੇ ਉਸ ਨੂੰ ਆਪਣਾ ਚੇਲਾ ਬਣਾ ਲਿਆ।
ਅਗਲੇ ਦਿਨ ਉਸ ਬੰਦੇ ਨੂੰ ਮਹਾਤਮਾ ਨੇ ਸਵੇਰੇ ਆਪਣੇ ਕੋਲ ਬੁਲਾਇਆ ਤੇ ਕਿਹਾ, ਮੈਨੂੰ ਤੇਰੇ ਤੇ ਭਰੋਸਾ ਨਹੀਂ ਹੈ, ਪਰ ਫਿਰ ਵੀ ਤੂੰ ਜਾ ਕੇ ਭਿੱਖਿਆ ਮੰਗ ਕੇ ਲੈ ਕੇ ਆ। ਉਸ ਨੌਜਵਾਨ ਨੇ ਗੁਰੂ ਨੂੰ ਮੱਥਾ ਟੇਕਿਆ ਤੇ ਭਿੱਖਿਆ ਮੰਗਣ ਲਈ ਚਲਾ ਗਿਆ। ਉਸ ਨੇ ਅੱਜ ਤੋਂ ਪਹਿਲਾਂ ਕਦੇ ਭਿੱਖਿਆ ਨਹੀਂ ਮੰਗੀ ਸੀ, ਜਿਸ ਕਾਰਨ ਉਸ ਨੂੰ ਭਿੱਖਿਆ ਮੰਗਣ ਵਿੱਚ ਬੜੀ ਤਕਲੀਫ ਹੋ ਰਹੀ ਸੀ। ਉਸ ਦੇ ਮੂੰਹੋਂ ਭਿੱਖਿਆ ਨਹੀਂ ਸ਼ਬਦ ਨਹੀਂ ਨਿਕਲ ਰਹੇ ਸੀ। ਉਸਦੀ ਹਉਮੈ ਉਸ ਦੀ ਭਿੱਖਿਆ ਮੰਗਣ ਤੋਂ ਰੋਕ ਰਹੀ ਸੀ, ਪਰ ਉਸ ਦੇ ਅੰਦਰ ਇੱਕ ਹੋਰ ਹਉਮੈ ਪੈਦਾ ਹੋ ਰਹੀ ਸੀ, ਗੁਰੂ ਨੂੰ ਗਲਤ ਸਾਬਤ ਕਰਨ ਦਾ ਹੰਕਾਰ। ਇਸ ਲਈ ਉਸਨੇ ਭੀਖ ਮੰਗੀ ਤੇ ਭੀਖ ਲੈ ਕੇ ਵਾਪਸ ਗੁਰੂ ਕੋਲ ਪਹੁੰਚ ਗਿਆ। ਉਸਦੇ ਹੱਥ ਵਿੱਚ ਭਿੱਖਿਆ ਦੇਖ ਕੇ ਗੁਰੂ ਨੇ ਕਿਹਾ, ਤੂੰ ਕੁਝ ਤਾਂ ਭਰੋਸੇ ਲਾਇਕ ਹੈ। ਮੈਨੂੰ ਲੱਗਿਆ ਸੀ ਕਿ ਤੂੰ ਭਿੱਖਿਆ ਨਹੀਂ ਮੰਗ ਪਾਵੇਂਗਾ, ਪਰ ਤੂੰ ਮੈਨੂੰ ਗਲਤ ਸਾਬਤ ਕਰ ਦਿੱਤਾ। ਮੇਰੇ ਨਾਲ ਮੇਰੀ ਕੁਟੀਆ ਵਿੱਚ ਆ, ਉੱਥੇ ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ। ਗੁਰੂ ਉਸ ਨੂੰ ਆਪਣੇ ਨਾਲ ਆਪਣੀ ਝੌਂਪੜੀ ਵਿੱਚ ਲੈ ਗਏ। ਝੌਂਪੜੀ ਦੇ ਉੱਪਰ ਇੱਕ ਘੜਾ ਲਟਕਿਆ ਹੋਇਆ ਸੀ। ਗੁਰੂ ਨੇ ਉਸ ਘੜੇ ਵੱਲ ਇਸ਼ਾਰਾ ਕਰਕੇ ਕਿਹਾ, ਤੂੰ ਇਸ ਘੜੇ ਨੂੰ ਦੇਖ ਰਿਹਾ ਏਂ? ਇਸ ਵਿੱਚ ਜ਼ਹਿਰ ਰੱਖਿਆ ਹੋਇਆ ਹੈ ਤੇ ਜ਼ਹਿਰ ਵੀ ਅਜਿਹਾ ਹੈ, ਜੇਕਰ ਕਿਸੇ ਨੂੰ ਦੇ ਦਿੱਤਾ ਜਾਵੇ ਤਾਂ ਵਿਅਕਤੀ ਬਹੁਤ ਆਸਾਨੀ ਨਾਲ ਮਰ ਸਕਦਾ ਹੈ ਤੇ ਕੋਈ ਜਾਣ ਵੀ ਨਹੀਂ ਪਾਵੇਗਾ ਕਿ ਉਸ ਦੀ ਮੌਤ ਕਿਵੇਂ ਹੋਈ। ਚੇਲੇ ਨੇ ਕਿਹਾ, ਪਰ ਗੁਰੂ ਜੀ, ਤੁਸੀਂ ਮੈਨੂੰ ਇਹ ਕਿਉਂ ਦੱਸ ਰਹੇ ਹੋ? ਮਹਾਤਮਾ ਨੇ ਕਿਹਾ, ਬਸ ਮੈਂ ਤੈਨੂੰ ਸਾਵਧਾਨ ਕਰ ਰਿਹਾ ਕਿ ਗਲਤੀ ਨਾਲ ਤੂੰ ਇਸ ਨੂੰ ਖਾ ਨਾ ਲਵੀਂ। ਕੁਝ ਦਿਨਾਂ ਬਾਅਦ ਗੁਰੂ ਆਪਣੇ ਕੁਝ ਚੇਲਿਆਂ ਨਾਲ ਜੰਗਲ ਵਿੱਚੋਂ ਲੰਘ ਰਹੇ ਸੀ। ਉਦੋਂ ਕੁਝ ਜੰਗਲੀ ਲੁਟੇਰਿਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹਰ ਕੋਈ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗਾ, ਪਰ ਬੁਢਾਪੇ ਕਾਰਨ ਗੁਰੂ ਭੱਜ ਨਹੀਂ ਪਾ ਰਹੇ ਸੀ। ਇਹ ਗੱਲ ਉਸ ਚੇਲੇ ਨੇ ਅਨੁਭਵ ਕੀਤੀ ਤੇ ਬਹੁਤ ਬਹਾਦਰੀ ਦਿਖਾਉਂਦੇ ਹੋਏ ਉਹਨੇ ਆਪਣੇ ਗੁਰੂ ਨੂੰ ਡਾਕੂਆਂ ਤੋਂ ਬਚਾਇਆ ਤੇ ਉਹਨਾਂ ਨੂੰ ਸਹੀ ਸਲਾਮਤ ਆਸ਼ਰਮ ਵਿੱਚ ਪਹੁੰਚਾਇਆ। ਆਸ਼ਰਮ ਵਿੱਚ ਪਹੁੰਚ ਕੇ ਗੁਰੂ ਨੇ ਸਭ ਦੇ ਸਾਹਮਣੇ ਉਸ ਦੀ ਪ੍ਰਸ਼ੰਸਾ ਕੀਤੀ ਤੇ ਕਿਹਾ, ਇਹ ਮੇਰਾ ਨਵਾਂ ਚੇਲਾ ਤੁਹਾਡੇ ਸਭ ਨਾਲੋਂ ਬਹੁਤ ਚੰਗਾ ਹੈ, ਜਿਸ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਮੇਰੀ ਜਾਨ ਬਚਾਈ। ਅੱਜ ਤੋਂ ਮੈਨੂੰ ਇਸ ਤੇ ਪੂਰਾ ਭਰੋਸਾ। ਉਸ ਦਿਨ ਤੋਂ ਲੈ ਕੇ ਹਰ ਰੋਜ਼ ਸਵੇਰੇ ਜਦੋਂ ਵੀ ਗੁਰੂ ਉਸ ਚੇਲੇ ਨੂੰ ਮਿਲਦੇ ਤਾਂ ਇੱਕ ਵਾਰ ਉਸ ਨੂੰ ਜ਼ਰੂਰ ਕਹਿੰਦੇ ਕਿ ਮੈਨੂੰ ਤੇਰੇ ਤੇ ਪੂਰਾ ਭਰੋਸਾ ਗਾ। ਹੌਲੀ-ਹੌਲੀ ਗੁਰੂ ਦਾ ਉਸ ਚੇਲੇ ਵਿੱਚ ਭਰੋਸਾ ਵੱਧਦਾ ਗਿਆ ਤੇ ਇੰਨਾ ਕੁ ਵੱਧ ਗਿਆ ਕਿ ਇੱਕ ਦਿਨ ਗੁਰੂ ਨੇ ਆਪਣੇ ਚੇਲੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਮੇਰਾ ਕੋਈ ਪੁੱਤਰ ਨਹੀਂ ਹੈ, ਪਰ ਤੂੰ ਮੇਰੇ ਪੁੱਤਰਾਂ ਵਰਗਾ ਹੀ ਹੈ।
ਮੈਂ ਹੁਣ ਬੁੱਢਾ ਹੋ ਗਿਆ, ਮੇਰੀ ਉਮਰ ਹੋ ਚੁੱਕੀ ਹੈ, ਇਸ ਲਈ ਮੈਂ ਚਾਹੁੰਦਾ ਹਾਂ ਕਿ ਮੇਰੀ ਮੌਤ ਤੋਂ ਬਾਅਦ ਇਸ ਆਸ਼ਰਮ ਦੀ ਬਾਗਡੋਰ ਆਪਣੇ ਹੱਥ ਵਿੱਚ ਲੈ ਲਵੀਂ। ਚੇਲੇ ਨੇ ਕਿਹਾ, ਗੁਰੂ ਜੀ, ਜੇਕਰ ਤੁਹਾਡੀ ਇੱਛਾ ਹੈ ਤਾਂ ਮੈਂ ਤੁਹਾਡੀ ਖੁਸ਼ੀ ਲਈ ਇਹ ਜ਼ਿੰਮੇਵਾਰੀ ਵੀ ਉਠਾਵਾਂਗਾ। ਇਹ ਕਹਿ ਕੇ ਚੇਲਾ ਉੱਥੋਂ ਚਲਾ ਗਿਆ। ਕੁਝ ਦਿਨਾਂ ਬਾਅਦ ਗੁਰੂ ਬਿਮਾਰ ਹੋ ਗਏ ਤੇ ਉਹਨਾਂ ਨੇ ਆਸ਼ਰਮ ਦੇ ਸਾਰੇ ਚੇਲਿਆਂ ਨੂੰ ਬੁਲਾਇਆ ਤੇ ਇਹ ਐਲਾਨ ਕਰ ਦਿੱਤਾ ਕਿ ਮੇਰੇ ਤੋਂ ਬਾਅਦ ਇਸ ਆਸ਼ਰਮ ਦਾ ਸੰਚਾਲਕ ਇਹ ਨੌਜਵਾਨ ਚੇਲਾ ਹੋਵੇਗਾ। ਹੌਲੀ-ਹੌਲੀ ਦਿਨ ਬੀਤਣ ਲੱਗੇ ਤੇ ਉਸ ਨੌਜਵਾਨ ਚੇਲੇ ਦੀ ਬੇਚੈਨੀ ਵਧਣ ਲੱਗੀ। ਉਹ ਜਲਦੀ ਤੋਂ ਜਲਦੀ ਆਸ਼ਰਮ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦਾ ਸੀ। ਉਹ ਹਰ ਰੋਜ਼ ਸਵੇਰੇ ਜਾ ਕੇ ਗੁਰੂ ਕੋਲ ਇਹੀ ਦੇਖਦਾ ਕਿ ਗੁਰੂ ਦੀ ਸਿਹਤ 'ਤੇ ਕੋਈ ਅਸਰ ਪਿਆ ਜਾਂ ਨਹੀਂ, ਪਰ ਗੁਰੂ ਦੀ ਸਿਹਤ ਤਾਂ ਦਿਨੋਂ ਦਿਨ ਤੰਦਰੁਸਤ ਹੋਈ ਜਾ ਰਹੀ ਸੀ। ਹੁਣ ਉਸਦੇ ਸਬਰ ਦਾ ਬੰਨ੍ਹ ਟੁੱਟਣ ਲੱਗਾ। ਉਸਦੀ ਰਾਤਾਂ ਦੀ ਨੀਂਦ ਉੱਡ ਗਈ। ਉਹ ਹਰ ਵੇਲੇ ਇਹੀ ਸੋਚਦਾ ਰਹਿੰਦਾ ਕਿ ਗੁਰੂ ਨੂੰ ਕਿਵੇਂ ਰਸਤੇ ਤੋਂ ਹਟਾਇਆ ਜਾਵੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ। ਕਈ ਵਾਰ ਉਹ ਸੋਚਦਾ ਕਿ ਗੁਰੂ ਨੂੰ ਦਰਿਆ ਵਿੱਚ ਧੱਕਾ ਦੇ ਦੇਵਾਂ, ਪਰ ਅਗਲੇ ਹੀ ਪਲ ਉਸ ਨੂੰ ਖਿਆਲ ਆਉਂਦਾ ਕਿ ਗੁਰੂ ਤਾਂ ਇੱਕ ਚੰਗੇ ਤੈਰਾਕ ਨੇ, ਉਹ ਤੈਰ ਕੇ ਬਾਹਰ ਆ ਜਾਣਗੇ। ਤਾਂ ਫਿਰ ਸੋਚਦਾ, ਮੈਨੂੰ ਕੋਈ ਅਜਿਹਾ ਰਸਤਾ ਲੱਭਣਾ ਪਵੇਗਾ ਜਿਸ ਵਿੱਚ ਗੁਰੂ ਵੀ ਮਰ ਜਾਵੇ ਤੇ ਹਰੇਕ ਨੂੰ ਇਹੀ ਲੱਗੇ ਕਿ ਇਹ ਇੱਕ ਕੁਦਰਤੀ ਮੌਤ ਸੀ। ਇੱਕ ਦਿਨ ਉਹੀ ਚੇਲਾ ਗੁਰੂ ਦੀ ਕੁਟੀਆ ਵਿੱਚ ਬੈਠਾ ਸੀ ਤਾਂ ਉਸ ਦੀ ਨਜ਼ਰ ਉਸ ਦੇ ਉੱਪਰ ਟੰਗੇ ਘੜੇ 'ਤੇ ਪੈ ਗਈ। ਉਸ ਨੂੰ ਯਾਦ ਆ ਗਈ ਉਹ ਸਾਰੀ ਗੱਲ ਘੜੇ ਬਾਰੇ ਜੋ ਗੁਰੂ ਨੇ ਕਹੀ ਸੀ। ਉਸਨੇ ਸੋਚਿਆ, ਇਹ ਸਹੀ ਰਹੇਗਾ, ਇਹ ਜ਼ਹਿਰ ਗੁਰੂ ਨੂੰ ਦੇ ਦਿੰਨਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਉਹਨਾਂ ਦੀ ਮੌਤ ਕਿਵੇਂ ਹੋਈ। ਅਗਲੇ ਦਿਨ ਉਸਨੇ ਚਲਾਕੀ ਨਾਲ ਲੁੱਕ ਕੇ ਉਹ ਕੁਟੀਆ ਵਿੱਚੋਂ ਜ਼ਹਿਰ ਚੋਰੀ ਕਰ ਲਿਆਇਆ ਤੇ ਗੁਰੂ ਦੇ ਭੋਜਨ ਵਿੱਚ ਮਿਲਾ ਦਿੱਤਾ ਤੇ ਗੁਰੂ ਨੇ ਭੋਜਨ ਖਾਧਾ ਤੇ ਰਾਤ ਨੂੰ ਸੌਣ ਚਲੇ ਗਏ। ਪਰ ਜਦੋਂ ਸਵੇਰ ਹੋਈ ਤਾਂ ਪੂਰਾ ਆਸ਼ਰਮ ਜਾਗ ਪਿਆ, ਪਰ ਗੁਰੂ ਨਹੀਂ ਉੱਠੇ। ਜਦੋਂ ਚੇਲਿਆਂ ਨੇ ਗੁਰੂ ਦੀ ਕੁਟੀ ਵਿੱਚ ਜਾ ਕੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਤਾਂ ਅਕਾਲ ਚਲਾਣਾ ਕਰ ਗਏ ਨੇ। ਤਾਂ ਜਦੋਂ ਇਹ ਗੱਲ ਉਸ ਨੌਜਵਾਨ ਚੇਲੇ ਨੂੰ ਪਤਾ ਲੱਗੀ ਤਾਂ ਉਹ ਅੰਦਰ ਹੀ ਅੰਦਰ ਬਹੁਤ ਖੁਸ਼ ਹੋਇਆ ਤੇ ਆਸ਼ਰਮ ਨੂੰ ਆਪਣੇ ਅਧੀਨ ਕਰਨਾ ਸ਼ੁਰੂ ਕਰ ਲਿਆ। ਉਸੇ ਆਸ਼ਰਮ ਦੇ ਅੰਦਰ ਗੁਰੂ ਦਾ ਇੱਕ ਪੁਰਾਣਾ ਚੇਲਾ ਵੀ ਸੀ। ਉਹ ਚੁੱਪਚਾਪ ਇਹ ਸਾਰੀ ਘਟਨਾ ਨੂੰ ਦੇਖ ਰਿਹਾ ਸੀ ਤੇ ਆਪਣੀ ਕੁਟੀਆ ਵਿੱਚ ਗਿਆ ਤੇ ਉੱਥੇ ਇੱਕ ਦਵਾਈ ਲੈ ਕੇ ਆਇਆ। ਉਹ ਦਵਾਈ ਗੁਰੂ ਨੂੰ ਪਿਲਾ ਦਿੱਤੀ। ਥੋੜ੍ਹੀ ਹੀ ਦੇਰ 'ਚ ਗੁਰੂ ਦੀ ਹੋਸ਼ ਵਾਪਸ ਆ ਗਈ ਤਾਂ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਕੇ ਬੈਠ ਗਏ। ਇਹ ਸਭ ਕੁਝ ਦੇਖ ਕੇ ਉਸ ਨੌਜਵਾਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰੂ ਨੇ ਬਾਕੀ ਸਾਰੇ ਚੇਲਿਆਂ ਨੂੰ ਆਪੋ ਆਪਣੇ ਕੰਮ ਕਰਨ ਲਈ ਭੇਜ ਦਿੱਤਾ ਤੇ ਉਸ ਜਵਾਨ ਚੇਲੇ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਤੂੰ ਅਜੇ ਵੀ ਵਿਸ਼ਵਾਸ ਕਰਨ ਦੇ ਯੋਗ ਹੈ ਕਿ ਤੂੰ ਮੈਨੂੰ ਧੋਖਾ ਨਹੀਂ ਦਿੱਤਾ?
ਕੀ ਤੂੰ ਸਵਾਰਥੀ ਨਹੀਂ ਹੈ? ਉਹ ਗੁਰੂ ਦੇ ਚਰਨਾਂ ਵਿੱਚ ਡਿੱਗ ਕੇ ਬੋਲਿਆ, ਪਤਾ ਨਹੀਂ ਇਹ ਗੁਨਾਹ ਮੇਰੇ ਕੋਲੋਂ ਕਿਵੇਂ ਹੋ ਗਿਆ, ਪਰ ਮੈਂ ਅੱਜ ਤੋਂ ਪਹਿਲਾਂ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦਿੱਤਾ ਸੀ। ਲੋਕ ਹੀ ਮੈਨੂੰ ਧੋਖਾ ਦਿੰਦੇ ਆ ਰਹੇ ਨੇ, ਪਰ ਅੱਜ ਪਤਾ ਨਹੀਂ ਮੈਂ ਤੁਹਾਨੂੰ ਕਿਉਂ ਤੇ ਕਿਵੇਂ ਧੋਖਾ ਦੇ ਦਿੱਤਾ। ਗੁਰੂ ਨੇ ਕਿਹਾ, ਤੂੰ ਮੈਨੂੰ ਧੋਖਾ ਦੇ ਹੀ ਨਹੀਂ ਸਕਦਾ ਸੀ, ਕਿਉਂਕਿ ਮੈਂ ਤੇਰੇ ਤੇ ਭਰੋਸਾ ਕੀਤਾ ਹੀ ਨਹੀਂ ਸੀ। ਮੈਨੂੰ ਕਿਸੇ ਵੀ ਇਨਸਾਨ ਤੇ ਭਰੋਸਾ ਨਹੀਂ ਹੈ। ਮੈਂ ਸਿਰਫ ਉਸ ਤੇ ਭਰੋਸਾ ਕਰਦਾ ਜੋ ਮੈਂ ਆਪਣੀਆਂ ਅੱਖਾਂ ਨਾਲ ਵੇਖਦਾ ਹਾਂ, ਤੇ ਮੈਨੂੰ ਤੇਰੇ ਅੰਦਰ ਲਾਲਚ ਦਿਖਾਈ ਦੇ ਰਿਹਾ ਸੀ, ਤੇ ਇਹ ਲਾਲਚ ਵੀ ਮੈਂ ਤੈਨੂੰ ਜਾਣਬੁੱਝ ਕੇ ਦਿੱਤਾ ਸੀ, ਕਿਉਂਕਿ ਕੋਈ ਵੀ ਵਿਅਕਤੀ ਸਿਰਫ ਤਿੰਨ ਕਾਰਨਾਂ ਕਰਕੇ ਧੋਖਾ ਦਿੰਦਾ ਏ। ਪਹਿਲਾ ਏ ਸਵਾਰਥ, ਦੂਜਾ ਏ ਲਾਲਚ ਤੇ ਤੀਜਾ ਏ ਈਰਖਾ। ਇਸ ਲਈ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਧੋਖਾ ਦੇਣ ਵਾਲਾ ਬਸ ਇਹੀ ਸੋਚਦਾ ਹੈ ਕਿ ਉਸ ਨੂੰ ਕੋਈ ਨਹੀਂ ਦੇਖ ਰਿਹਾ ਹੈ, ਪਰ ਰੱਬ ਸਭ ਦੇਖਦਾ ਹੈ। ਜਦੋਂ ਰੱਬ ਦੀ ਮਾਰ ਪੈਂਦੀ ਹੈ ਨਾ, ਤਾਂ ਵੱਡੇ ਵੱਡੇ ਲੋਕ ਵੀ ਸਿੱਧੇ ਹੋ ਜਾਂਦੇ ਨੇ। ਜੇ ਤੁਸੀਂ ਧੋਖੇ ਤੋਂ ਬਚਣਾ ਹੈ ਤਾਂ ਹਰੇਕ ਤੇ ਵਿਸ਼ਵਾਸ ਨਾ ਕਰੋ। ਆਪਣੀਆਂ ਅੱਖਾਂ ਕੰਨ ਖੋਲ੍ਹ ਕੇ ਰੱਖੋ, ਤਾਂ ਤੁਹਾਨੂੰ ਕੋਈ ਵੀ ਧੋਖਾ ਨਹੀਂ ਦੇ ਸਕੇਗਾ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।